ਰਾਧੇ ਰਾਧੇ ਜੀ, My Fab Way channel ਤੇ ਮੈਂ ਕਮਲਜੀਤ ਆਪ ਜੀ ਦਾ ਸਵਾਗਤ ਕਰਦੀ ਹਾਂ। ਅੱਜ ਆਪਾਂ ਬਣਾਵਾਂਗੇ ਲੱਸੀ ਦਾ ਪਨੀਰ ਰਾਇਤਾ। ਇਹ ਰਾਇਤਾ ਗਰਮੀਆਂ ਦੇ ਮੌਸਮ ਵਿੱਚ ਸਰੀਰ ਲਈ ਬਹੁਤ ਹੀ ਠੰਡਾ ਹੈ ਅਤੇ ਸਰੀਰ ਦੇ ਪਿੱਤ ਰੋਗ ਨੂੰ ਸ਼ਾਂਤ ਕਰਦਾ ਹੈ। ਇਸ ਨੂੰ ਬਣਾਉਣ ਲਈ ਇੱਕ ਸਾਫ਼ ਸੁਥਰਾ ਪੌਣਾ ਲੈ ਕੇ ਉਸ ਨੂੰ ਗਿੱਲਾ ਕਰਕੇ ਚੰਗੀ ਤਰ੍ਹਾਂ ਨਿਚੋੜ ਕੇ ਕਿਸੇ ਹੁੱਕ ਜਾਂ ਟੂਟੀ ਉੱਪਰ ਬੰਨ੍ਹ ਲੈਣਾ ਹੈ। ਬੰਨ੍ਹਣ ਤੋਂ ਬਾਅਦ ਇਸ ਵਿੱਚ ਆਪਾਂ 1.5 ਲੀਟਰ ਲੱਸੀ ਪਾ ਕੇ ਇਸ ਨੂੰ 10 ਮਿੰਟ ਲਈ ਟੂਟੀ ਉੱਪਰ ਟੰਗਿਆ ਰਹਿਣ ਦੇਵਾਂਗੇ। ਜਦੋਂ ਪੌਣੇ ਵਿੱਚੋਂ ਪਾਣੀ ਨਿਕਲਣਾ ਬੰਦ ਹੋ ਜਾਵੇ, 10 ਕੁ ਮਿੰਟ ਬਾਅਦ ਆਪਾਂ ਇਸ ਪੌਣੇ ਨੂੰ ਖੋਲ੍ਹ ਕੇ ਇਸ ਪਨੀਰ ਨੂੰ ਕੜਛੀ ਦੀ ਮਦਦ ਨਾਲ ਕਿਸੇ ਮਿੱਟੀ ਦੇ ਬਰਤਨ ਵਿੱਚ ਕੱਢ ਲਵਾਂਗੇ। ਮਿੱਟੀ ਦਾ ਬਰਤਨ ਵਿੱਚ ਕੱਢਣ ਨਾਲ ਇਸ ਦੀ ਤਸੀਰ ਹੋਰ ਵੀ ਠੰਡੀ ਹੋ ਜਾਂਦੀ ਹੈ। ਨਾ ਮਿੱਟੀ ਦਾ ਬਰਤਨ ਹੋਵੇ ਤਾਂ ਕੱਚ ਦੇ ਬੌਲ ਵਿੱਚ ਆਪਾਂ ਇਸ ਨੂੰ ਕੱਢ ਸਕਦੇ ਹਾਂ। ਅੱਧਾ ਇੱਕ ਮਿੰਟ ਇਸ ਨੂੰ ਫੈਂਟਣ ਤੋਂ ਬਾਅਦ ਇਸ ਵਿੱਚ ਇੱਕ ਛੋਟਾ ਗਲਾਸ ਪਾਣੀ ਦਾ ਪਾਉਂਦੇ ਹੋਏ ਇਸ ਨੂੰ ਮਿਕਸ ਕਰ ਦੇਣਾ ਹੈ। ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਇਸ ਨੂੰ ਥੋੜ੍ਹਾ ਪਤਲਾ ਕਰਕੇ ਇਸ ਵਿੱਚ ਪਾਵਾਂਗੇ ਆਪਾਂ ਮਸਾਲੇ। ਕੁੱਟੀ ਹੋਈ ਲਾਲ ਮਿਰਚ, ਅੱਧੀ ਹਰੀ ਮਿਰਚ, ਗਰਮ ਮਸਾਲਾ, ਛੋਟੀਆਂ ਪਕੌੜੀਆਂ, ਬਰੀਕ ਪਕੌੜੀਆਂ ਹੁੰਦੀਆਂ ਨੇ ਜੋ, ਨਮਕ ਸਵਾਦ ਅਨੁਸਾਰ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ 2 ਚਮਚ ਪਕੌੜੀਆਂ ਦੇ ਪਾ ਦੇਵਾਂਗੇ। ਉਸ ਤੋਂ ਬਾਅਦ ਥੋੜ੍ਹੀ ਜਿਹੀ ਲਾਲ ਮਿਰਚ ਕੁੱਟੀ ਹੋਈ, ਅੱਧਾ ਚਮਚ ਬਰੀਕ ਕੱਟੀ ਹੋਈ ਹਰੀ ਮਿਰਚ, 2 ਚਮਚ ਬਰੀਕ ਕੱਟਿਆ ਹੋਇਆ ਪਿਆਜ਼, ਨਮਕ ਸਵਾਦ ਅਨੁਸਾਰ ਅਤੇ ਅੱਧਾ ਚਮਚ ਹੀ ਇਸ ਵਿੱਚ ਆਪਾਂ ਗਰਮ ਮਸਾਲਾ ਪਾ ਦੇਵਾਂਗੇ। ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਆਪਾਂ ਸਰਵ ਕਰਾਂਗੇ। ਲਓ ਜੀ, ਤਿਆਰ ਹੈ ਆਪਣਾ ਲੱਸੀ ਦਾ ਰਾਇਤਾ। ਉੱਪਰੋਂ ਥੋੜ੍ਹਾ ਜਿਹਾ ਡੈਕੋਰੇਸ਼ਨ ਲਈ ਪਿਆਜ਼, ਕੱਟੀ ਹੋਈ ਹਰੀ ਮਿਰਚ ਅਤੇ ਪਕੌੜੀਆਂ ਪਾ ਕੇ ਇਸ ਨੂੰ ਡੈਕੋਰੇਟ ਕਰਾਂਗੇ।